ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਸੁਖਚੈਨਾ ਸਾਹਿਬ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਸਟੇਟ ਬਾਡੀ ਦੀ ਮੀਟਿੰਗ ਹੋਈ ਹੈ ਔਰ ਇਸ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਜਿਹੜਾ ਸਾਡਾ ਨਿਰੰਤਰ ਕੋਈ ਲਗਭਗ ਪਿਛਲੇ 4 ਮਹੀਨੇ ਤੋਂ ਮੋਰਚਾ ਚੱਲ ਰਿਹਾ ਹੈ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਡੱਬਵਾਲੀ ਬਾਰਡਰ ਤੇ, ਰਤਨਪੁਰਾ ਬਾਰਡਰ ਤੇ, ਉਹਦੇ ਵਿੱਚ ਵੱਧ ਸ਼ਮੂਲੀਅਤ ਕਰਨੀ ਹੈ ਕਿਉਂਕਿ ਝੋਨੇ ਦਾ ਸੀਜ਼ਨ ਹੈ। ਇਸ ਕਰਕੇ ਡਿਊਟੀਆਂ ਲਾਈਆਂ ਗਈਆਂ ਹਰ ਜਥੇਬੰਦੀ ਦੀਆਂ। ਸਾਡੀ ਜਥੇਬੰਦੀ ਦੀ ਵੀ ਡਿਊਟੀ ਲੱਗੀ ਹੈ ਕਿ ਤੁਸੀਂ ਇਹਦੇ ਵਿੱਚ ਘੱਟ ਤੋਂ ਘੱਟ 5 ਦਿਨ ਵੱਡੀ ਸ਼ਮੂਲੀਅਤ ਕਰਨੀ ਹੈ ਉੱਥੇ। ਸੋ ਅਸੀਂ ਉਹਦੇ ਵਿੱਚ ਡਿਊਟੀਆਂ ਲਾਈਆਂ ਨੇ ਅੱਜ, ਜਿਹਦੇ ਵਿੱਚ ਜਲੰਧਰ, ਹੁਸ਼ਿਆਰਪੁਰ, ਨਵਾਂ ਸ਼ਹਿਰ ਔਰ ਕਪੂਰਥਲਾ ਔਰ ਰੋਪੜ ਔਰ ਲੁਧਿਆਣਾ, ਇਹ ਜਿਹੜੇ ਇੱਥੇ ਜ਼ਿਲ੍ਹੇ ਹੈਗੇ ਲਾਗੇ ਦੇ, ਇਹਨਾਂ ਨੂੰ ਡਿਊਟੀਆਂ ਦਿੱਤੀਆਂ ਗਈਆਂ ਨੇ ਕਿ ਉਸ ਦਿਨ ਤੁਸੀਂ ਘੱਟ ਤੋਂ ਘੱਟ ਆਪਣੀਆਂ ਜਿਹੜੀਆਂ ਏਰੀਆ ਦੇ ਵਿੱਚੋਂ ਉਹ 40-40 ਗੱਡੀਆਂ ਲੈ ਕੇ ਜਾਣੀਆਂ ਹੈ ਔਰ ਘੱਟ ਤੋਂ ਘੱਟ 200-200 ਬੰਦਾ ਤੁਸੀਂ ਉੱਥੇ ਲੈ ਕੇ ਉੱਪੜਨਾ ਹੈ। ਸੋ ਨਿਰੰਤਰ ਕਿਉਂਕਿ ਉੱਥੇ ਵੀ ਸ਼ਮੂਲੀਅਤ ਪੂਰੀ ਹੋਵੇ, ਮੋਰਚਾ ਵੀ ਚੱਲੇ, ਸੋ ਉਹਦੇ ਮੁਤਾਬਕ ਅੱਜ ਡਿਊਟੀਆਂ ਲਾਈਆਂ ਗਈਆਂ। ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਜ਼ਿਲ੍ਹੇ ਦੇ ਅਹੁਦੇਦਾਰਾਂ ਨਾਲ ਮੀਟਿੰਗ ਕਰਕੇ ਜਾਂ ਉਹਨਾਂ ਨੂੰ ਫੋਨ ਕਰਕੇ ਆਪਣੀ ਡਿਊਟੀ ਨੂੰ ਸੰਭਾਲੋ ਤੇ ਉਸ ਦਿਨ ਆਪਣੀ ਜਿਹੜੀ ਡੇਟ ਤੁਹਾਨੂੰ ਮਿਲਦੀ ਆ, ਉਸ ਡੇਟ ਤੇ ਭਾਰੀ ਸ਼ਮੂਲੀਅਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।